ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦਾ ਸਭ ਵਧੀਆ ਹੋਵੋਗੇ। ਤੇ ਅੱਜ ਤੁਹਾਡੇ ਸਾਹਮਣੇ ਮੈਂ ਇੱਕ ਆਪਣੇ ਸਿੱਖ ਇਤਿਹਾਸ ਬਾਰੇ ਹੋਰ ਛੋਟੀ ਜਿਹੀ ਜਾਣਕਾਰੀ ਲੈ ਕੇ ਆਇਆ। ਕੀ ਤੁਸੀਂ ਜਾਣਦੇ ਹੋ ਆਪਣੇ ਇੰਗਲੈਂਡ ਵਿੱਚ ਸਾਊਥ ਸ਼ੀਲਡ ਦੇ ਵਿੱਚ ਬਣੇ ਗੁਰਦੁਆਰਾ ਸਾਹਿਬ ਖਾਲਸਾ ਮੇਰੋ ਰੂਪ ਹੈ ਖਾਸ, ਇੱਕਮਾਤਰ ਇਹੋ ਜਿਹਾ ਗੁਰਦੁਆਰਾ ਸਾਹਿਬ ਆ ਜਿੱਥੇ ਨਾ ਤਾਂ ਕੋਈ ਗੋਲਕ ਹੈ, ਨਾ ਹੀ ਕੋਈ ਤਨਖਾਹ ਤੇ ਗ੍ਰੰਥੀ ਹੈ ਤੇ ਨਾ ਹੀ ਕੋਈ ਕਰਮਚਾਰੀ ਹੈ। ਇੱਥੇ 1984 ਤੋਂ ਲੈ ਕੇ ਨਿਰੰਤਰ ਅਖੰਡ ਜਾਪ ਚੱਲ ਰਿਹਾ ਹੈ, ਜੋ ਕੰਟੀਨਿਊ ਚੱਲ ਰਿਹਾ। ਤੇ ਇੱਥੇ ਜਿੰਨੀਆਂ ਵੀ ਜੋ ਵੀ ਸੰਗਤ ਆਉਂਦੀ ਆ, ਉਹ ਸੇਵਾ ਕਰਦੀ ਆ, ਲੰਗਰ ਛਕਾਉਂਦੀ ਆ, ਕੀਰਤਨ ਕਰਦੇ ਆ ਤੇ ਸੰਗਤ ਆਉਂਦੀ ਜਾਂਦੀ ਰਹਿੰਦੀ ਆ। ਤੇ ਇਹ ਗੁਰਦੁਆਰਾ ਸਾਹਿਬ 1981 ਦੇ ਵਿੱਚ ਬਣਿਆ। ਇੱਕ ਵਾਰ ਫਿਰ ਇਹ ਗੁਰਦੁਆਰਾ ਸਾਹਿਬ ਦਾ ਨਾਮ ਖਾਲਸਾ ਮੇਰੋ ਰੂਪ ਹੈ ਖਾਸ, ਸਾਊਥ ਸ਼ੀਲਡ ਦੇ ਵਿੱਚ ਬਣਿਆ ਹੋਇਆ ਤੇ ਬਹੁਤ ਸੰਗਤ ਜਾਂਦੀ ਆ। ਤੇ ਇਹ ਗੁਰਦੁਆਰਾ ਸਾਹਿਬ ਦਾ ਨਿਰਮਾਣ 1981 ਦੇ ਵਿੱਚ ਹੋਇਆ ਸੀ। ਹੋਪ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਊਗੀ ਤੇ ਪਲੀਜ਼ ਆਪਣਾ ਚੈਨਲ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।